ਭਾਈ ਸਾਹਿਬ ਕਹਿੰਦੇ, ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਿਸਾਈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਸੰਸਾਰ ਦੇ ਅੰਦਰ ਝਾਤੀ ਮਾਰੀ, ਸਾਰਾ ਸੰਸਾਰ ਮਹਾਰਾਜ ਨੂੰ ਜਲਦਾ ਬਲਦਾ ਨਜ਼ਰ ਆਇਆ। ਸਾਧ ਕਿਹੜੀ ਅੱਗ ਵਿੱਚ ਜਲ ਰਿਹਾ ਹੈ? ਕਰਮਾਂ ਦੀ ਅੱਗ ਵਿੱਚ ਜਲ ਰਿਹਾ ਹੈ। ਸਾਧ ਸੰਗਤ ਜੀ, ਅੱਜ ਕਿੰਨੀ ਦੁਨੀਆ ਦੁਖੀ ਹੈ। ਕਿਤੇ ਹਸਪੀਟਲ ਦੇ ਅੰਦਰ ਜਾ ਕੇ ਦੇਖਿਓ, ਜਿਨ੍ਹਾਂ ਦੇ ਕੁਝ ਮਰੀਜ਼ ਅੰਦਰ ਦਾਖਲ ਨੇ, ਹਸਪਤਾਲ ਭਰੇ ਪਏ ਨੇ ਤੇ ਬਾਕੀ ਪਰਿਵਾਰ ਜਿਹੜੇ ਵਿਚਾਰੇ ਉੱਥੇ ਭੁੰਜੇ ਬੈਠੇ ਐ, ਭੁੰਜੇ ਪਏ ਆ ਆਪਣੇ ਸਾਫੇ ਵਿਛਾਈ। ਕਿਸੇ ਹਸਪੀਟਲ ਜਾਂਦੇ ਰਹੋ, ਕੈਂਸਰ ਵਾਲਿਆਂ ਦੇ ਜਾਂਦੇ ਰਹੋ, ਉੱਥੇ ਇਉਂ ਲੱਗਦਾ ਕਿ ਸਾਰੀ ਦੁਨੀਆ ਨੂੰ ਕੈਂਸਰ ਹੋ ਗਿਆ। ਕਿਵੇਂ ਰੋ ਰਹੇ ਆ, ਕਿਵੇਂ ਕਰਲਾਹਟ ਮੱਚੀ ਹੋਈ ਹੈ, ਕਿਵੇਂ ਕਰਮਾਂ ਦੀ ਚੱਕੀ ਵਿੱਚ ਪਿਸ ਰਹੇ ਨੇ, ਜਨਮ ਮਰਨ ਦੀ ਚੱਕੀ ਦੇ ਵਿੱਚ ਪਿਸ ਰਹੇ ਨੇ। ਕਰਮਾਂ ਦੀ ਅੱਗ ਵਿੱਚ ਇਹ ਜੀਵ ਜਲਦਾ ਬਲਦਾ ਗੁਰੂ ਨਾਨਕ ਨੇ ਦੇਖਿਆ। ਮੋਹ ਮਾਇਆ ਦੀ ਅੱਗ ਦੇ ਵਿੱਚ ਇਹ ਜੀਵ ਜਲਦਾ ਬਲਦਾ ਗੁਰੂ ਨਾਨਕ ਨੇ ਦੇਖਿਆ। ਸਾਧ ਸੰਗਤ ਜੀ, ਵਿਸ਼ਿਆਂ ਵਿਕਾਰਾਂ ਦੀ ਅੱਗ ਵਿੱਚ ਇਹ ਜੀਵ ਜਲਦਾ ਬਲਦਾ ਗੁਰੂ ਨਾਨਕ ਨੇ ਵੇਖਿਆ। ਪਿਆਰੇ, ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਸਾਈ। ਹੋਰ ਕੀ ਦੇਖਿਆ? ਕਹਿੰਦੇ ਬਾਝੋਂ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਕਹਿੰਦੇ ਗੁਰੂ ਤੋਂ ਬਿਨਾ ਅੰਧ ਕਬਾਰ ਜਿਹੜਾ ਸੀ ਤੇ ਅੰਧ ਕਬਾਰ ਦੇ ਵਿੱਚ ਜੀਵਾਂ ਦੀ ਕਰਲਾਹਟ ਮੱਚੀ ਹੋਈ ਸੀ। ਸਾਧ ਸੰਗਤ, ਕਿਹੜਾ ਅੰਧ ਕਬਾਰ ਹੈ? ਅਗਿਆਨ ਦਾ ਹਨੇਰਾ, ਮਨ ਦਾ ਹਨੇਰਾ, ਮਨ ਦਾ ਅੰਧਕਾਰ। ਸਾਧ ਸੰਗਤ, ਰਾਤ ਦਾ ਹਨੇਰਾ ਬਹੁਤ ਗਾੜ੍ਹਾ ਹੁੰਦਾ ਮੱਸਿਆ ਦੀ ਰਾਤ ਦਾ, ਪਰ ਫਿਰ ਵੀ ਕੁਝ ਨਾ ਕੁਝ ਵਿੱਚ ਦੀਂਹਦਾ ਹੁੰਦਾ ਪਿਆਰਿਓ। ਅੱਖਾਂ ਬੰਦ ਕੋਈ ਕਰ ਲਵੇ, ਉਹਨੂੰ ਪਤਾ ਲੱਗ ਜਾਂਦਾ ਕਿ ਦਿਨ ਹੈ ਕਿ ਰਾਤ ਹੈ। ਭਾਵ ਅੱਖਾਂ ਬੰਦ ਕੀਤੀਆਂ ਤੋਂ ਵੀ ਕੁਝ ਸਾਨੂੰ ਦੀਂਹਦਾ ਹੁੰਦਾ। ਇੱਕ ਪਿੱਛੋਂ ਲਾਈਟ ਚਲੀ ਜਾਣੀ, ਉਹਦੇ ਬਾਰੇ ਵੀ ਸਾਨੂੰ ਥੋੜ੍ਹਾ ਗਿਆਨ ਹੁੰਦਾ ਹੈ ਵੀ ਇਹੋ ਜਿਹਾ ਸੰਸਾਰ ਹੈ, ਇਹੋ ਜਿਹਾ ਦਿਨ ਹੈ, ਇਹੋ ਜਿਹੀ ਰਾਤ ਹੈ। ਇੱਕ ਲਾਈਟ ਜੀਵ ਨੂੰ ਪਹਿਲਾਂ ਤੋਂ ਹੀ ਨਾ ਮਿਲਣੀ, ਜਮਾਂਦਰੂ ਹੀ ਅੱਖਾਂ ਨਾ ਹੋਣੀਆਂ, ਉਹਦੇ ਵਾਸਤੇ ਹੈ ਅੰਧ ਗੁਬਾਰ ਤੇ ਮਨ ਦਾ ਹਨੇਰਾ ਜਿਹੜਾ ਉਹ ਅੰਧ ਗੁਬਾਰ ਹੈ। ਸਾਧ ਸੰਗਤ ਜੀ, ਕੋਈ ਦੱਸੇ ਬਾਂਹ ਖੜ੍ਹ ਕੇ ਕਿ ਰੱਬ ਨੂੰ ਖੜ੍ਹੀ ਕਰਕੇ ਕਿ ਰੱਬ ਬਾਰੇ ਅਸੀਂ ਕੀ ਜਾਣਦੇ ਹਾਂ ਪਿਆਰੇ। ਠੀਕ ਹੈ, ਅਸੀਂ ਆਪੋ ਨੂੰ ਆਪਣੀ ਅਕਲ ਮੁਤਾਬਕ ਉਹਦੀ ਸ਼ਕਲ ਬਣਾ ਲਈ, ਲੇਕਿਨ ਰੱਬ ਨੂੰ ਕਿਹਨੇ ਦੇਖਿਆ ਪਿਆ?
ਮਹਾਰਾਜ ਕਹਿੰਦੇ ਬਾਝੋ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਉਸ ਅਗਿਆਨ ਦੇ ਹਨੇਰੇ ਦੇ ਅੰਦਰ ਕਹਿੰਦੇ ਜੀਵਾਂ ਦੀ ਕਰਲਾਟ ਮੱਚੀ ਸੁਣੀ। ਉਸ ਜੀਵਾਂ ਦੇ ਦੁੱਖ ਨੇ ਗੁਰੂ ਨਾਨਕ ਨੂੰ ਗੰਭੀਰ ਕਰ ਦਿੱਤਾ ਸਾਧ ਸੰਗਤ। ਤੇ ਭਾਈ ਸਾਹਿਬ ਕਹਿੰਦੇ ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ। ਵਿਸਾਖੀ ਵਾਲਾ ਉਹ ਦਿਨ ਸੀ ਜਿੱਦਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਘਰ ਤੋਂ ਪਹਿਲੇ ਦਿਨ ਕਦਮ ਪੱਟਿਆ ਉਦਾਸੀਆਂ ਲਈ। ਪਿਤਾ ਮਹਿਤਾ ਕਲਿਆਣ ਰਾਏ ਜੀ ਹੱਥ ਬੰਨੀ ਖੜੇ ਐ, ਮਾਤਾ ਜੀ ਹੱਥ ਬੰਨੀ ਖੜੇ ਐ, ਹੇ ਨਾਨਕ ਸਾਨੂੰ ਛੱਡ ਕੇ ਨਾ ਜਾ ਕੇ। ਕਹਿੰਦੇ ਅਸੀਂ ਤੈਨੂੰ ਕੰਮ ਨੂੰ ਨਹੀਂ ਕਹਿੰਦੇ, ਜੇ ਜੇ ਤੇਰਾ ਦਿਲ ਕਰਦਾ ਕੰਮ ਕਰ, ਨਹੀਂ ਕਰਦਾ ਬਸ ਸਾਡੀਆਂ ਅੱਖਾਂ ਦੇ ਸਾਹਮਣੇ ਰਹਿ, ਤੇਰਾ ਹੀ ਬਿਨਾਂ ਸਾਡਾ ਕੌਣ ਹੈ। ਕਹਿੰਦੇ ਗੁਰੂ ਕੇ ਮਹਿਲ ਮਾਤਾ ਸੁਲੱਖਣੀ ਜੀ ਦੇ ਨੇਤਰਾਂ ਦੇ ਵਿੱਚੋਂ ਜਲ ਜਾ ਰਿਹਾ, ਉਹਨਾਂ ਦੇ ਵੀ ਹੱਥ ਬੰਨੇ ਨੇ, ਮੈਨੂੰ ਛੱਡ ਕੇ ਨਾ ਜਾ। ਛੋਟੇ ਛੋਟੇ ਬੱਚੇ ਮਹਾਰਾਜ ਸੱਚੇ ਪਾਤਸ਼ਾਹ ਦੇ ਤੇ ਸਾਹਿਬ ਦੀਆਂ ਲੱਤਾਂ ਦੇ ਨਾਲ ਚੁੰਬੜੇ ਹੋਏ ਨੇ, ਪਿਤਾ ਜੀ ਸਾਨੂੰ ਛੱਡ ਕੇ ਨਾ ਜਾਓ। ਮੈਂ ਬੇਨਤੀ ਕਰ ਰਿਹਾ ਸੀ, ਸਰਬੱਤ ਦਾ ਭਲਾ ਕੌਣ ਕਰ ਸਕਦਾ? ਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕੀ ਬਚਨ ਕੀਤਾ ਪਿਆਰਿਓ, ਗੁਰੂ ਕੇ ਮਹਿਲ ਮਾਤਾ ਜੀ ਨੂੰ ਕੀ ਬਚਨ ਕੀਤਾ। ਉਹ ਮਾਤਾ ਜੀ ਕਹਿੰਦੇ ਤੁਹਾਨੂੰ ਬੱਚਿਆਂ ਤੇ ਤਰਸ ਨਹੀਂ ਆਉਂਦਾ, ਤੁਹਾਡੀਆਂ ਕਿੰਨੀਆਂ ਤਰਲੇ ਕਰ ਰਹੇ ਨੇ, ਕਿੰਨੀਆਂ ਮਿੰਨਤਾਂ ਕਰ ਰਹੇ। ਤੇ ਮੇਰੇ ਸਤਿਗੁਰੂ ਕਹਿੰਦੇ ਭੋਲੀਏ ਤੈਨੂੰ ਦੋ ਬੱਚਿਆਂ ਦੇ ਰੋਣ ਦੀ ਆਵਾਜ਼ ਸੁਣਦੀ ਹੈ, ਮੈਨੂੰ ਸਾਰਾ ਸੰਸਾਰ ਰੋਂਦਾ। ਮੈਂ ਇਸ ਦੋ ਬੱਚਿਆਂ ਦੀ ਸਾਰ ਲਵਾਂ ਜਾਂ ਮੈਂ ਦੁਨੀਆ ਨੂੰ ਦੇਖਾਂ? ਕਹਿੰਦੇ ਸੰਸਾਰਕ ਮੋਹ ਨੂੰ ਪਿੱਠ ਦੇ ਕੇ ਪਰਿਵਾਰ ਗੁਰੂ ਨਾਨਕ ਦਾ ਵੀ ਸੀ ਪਿਆਰਿਓ, ਤੇ ਸਾਡੇ ਜੀਵਾਂ ਦੀ ਖਾਤਰ ਤੇ ਆਪਦੇ ਘਰ ਵੱਲ ਪਿੱਛਾ ਭੌਂ ਕੇ ਨਹੀਂ ਝਾਕੇ ਮਾਰ ਸੱਚੇ ਪਾਤਸ਼ਾਹ। ਅਫਸੋਸ ਇਹ ਹੈ ਕਿ ਉਸ ਗੁਰੂ ਨੂੰ ਅਸੀਂ ਛੱਡ ਕੇ ਤੇ ਬਾਹਰੋਂ ਕੁਝ ਭਾਲਦੇ ਹਾਂ, ਨਹੀਂ ਮਿਲਣਾ, ਨਹੀਂ ਮਿਲਣਾ। ਸਾਧ ਸੰਗਤ ਜਿਹਦੀ ਪੂਰੀ ਗੁਰੂ ਨਾਨਕ ਦੇ ਘਰ ਤੋਂ ਨਹੀਂ ਪਈ, ਉਹਦੀ ਕਿਤੋਂ ਨਹੀਂ ਪੈਣੀ। ਜੇ ਸਾਡੇ ਕੋਲੇ ਝੋਲੀ ਨਹੀਂ, ਉੱਥੇ ਗੁਰੂ ਕੀ ਕਰੇ? ਕਬੀਰ ਸਾਚਾ ਸਤਿਗੁਰ ਕਿਆ ਕਰੇ ਜਾਂ ਸਿੱਖਾਂ ਮੈਂ ਚੂਕ। ਸਿੱਖਾਂ ਤੈਨੂੰ ਰਸਤਾ ਦੱਸਿਆ, ਤੂੰ ਉਸ ਰਸਤਾ ਛੱਡ ਕੇ ਗਲਤ ਪਾਸੇ ਜਾਣਾ, ਉੱਥੇ ਗੁਰੂ ਦਾ ਕੀ ਕਸੂਰ ਹੈ?
ਪਰਿਵਾਰਕ ਮੋਹ ਨੂੰ ਪਿੱਠ ਦੇ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਘਰ ਤੋਂ ਚਾਲੇ ਪਾਏ ਪਿਆ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਕਿਹੜੀ ਉਦਾਸੀ ਦੀ ਰੀਤ ਚਲਾਈ? ਉੱਥੇ ਰੋਣ ਨੂੰ ਨਹੀਂ ਕਿਹਾ ਵੀ ਰੋਈ ਜਾਓ ਇੱਕ ਪਾਸੇ ਜਾਂ ਉਦਾਸ ਹੋ ਜਾਓ। ਉਹਨਾਂ ਨੂੰ ਇੱਕ ਜੀਵਨ ਜਿਉਣਾ ਦੱਸਿਆ ਸਾਸਾਂ ਕੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਸਾਣੇ। ਗੁਰੂ ਨਾਨਕ ਸੰਸਾਰ ਦੇ ਅੰਦਰ ਵਿੱਚ ਨਹੀਂ ਕਿਸੇ ਦੀ ਖੇਤੀ ਛਡਾਈ, ਨਹੀਂ ਕਿਸੇ ਦੀ ਦੁਕਾਨ ਛਡਾਈ, ਨਹੀਂ ਕਿਸੇ ਦਾ ਰਾਜ ਛਡਾਇਆ। ਉਹਨੂੰ ਰਾਜ ਕਰਨਾ ਦੱਸਿਆ ਮਹਾਰਾਜ ਨੇ, ਦੁਕਾਨ ਕਰਨੀ ਦੱਸੀ ਹੈ, ਖੇਤੀ ਕਰਨੀ ਦੱਸੀ ਹੈ, ਬਿਜ਼ਨਸ ਵਪਾਰ ਕਰਨੇ ਦੱਸੇ ਹੈ, ਕੰਮ ਨਹੀਂ ਕਿਸੇ ਦਾ ਛਡਾਇਆ। ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਹੋਕਾ ਦਿੱਤਾ ਮਹਾਰਾਜ ਨੇ। ਰਹਿਣਾ ਦੱਸਿਆ ਹੈ ਸੰਸਾਰ ਦੇ ਅੰਦਰ ਕਿਵੇਂ ਰਹਿਣਾ, ਜੈਸੇ ਜਲ ਮੈਂ ਕਮਲ ਨਿਰਾਲਮ। ਜਿਵੇਂ ਕਮਲ ਦਾ ਫੁੱਲ ਪਾਣੀ ਚਿੱਕੜ ਗਾਰੇ ਵਿੱਚ ਰਹਿੰਦਾ, ਆਪਣੀਆਂ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ, ਤੇ ਜੇ ਗਾਰਾ ਚਿੱਕੜ ਉੱਪਰ ਹੋਰ ਹੋ ਜਾਵੇ ਤੇ ਉਹਦੀ ਘੰਡੀ ਵਿੱਚ ਤਸੀਰ ਹੁੰਦੀ ਹੈ ਤੇ ਓਨਾ ਹੀ ਉੱਪਰ ਚਲਿਆ ਜਾਂਦਾ ਪਿਆ। ਤੇ ਉਹ ਚਿੱਕੜ ਗਾਰੇ ਦੇ ਵਿੱਚ ਰਹਿ ਕੇ ਵੀ ਦੁਨੀਆ ਨੂੰ ਆਪਣੀ ਸੁੰਦਰਤਾ ਦਾ ਰਸ ਦਿੰਦਾ ਹੈ। ਉੱਥੋਂ ਭੌਰੇ ਆ ਕੇ ਰਸ ਲੈ ਕੇ ਜਾਂਦੇ ਨੇ ਤੇ ਚਿੱਕੜ ਉਸੇ ਚਿੱਕੜ ਦੇ ਵਿੱਚ ਡੱਡੂ ਰਹਿੰਦਾ, ਉਹਦਾ ਹਾਲ ਕੀ ਹੈ? ਉਹਦੀਆਂ ਜੜ੍ਹਾਂ ਚੋਂ ਚਿੱਕੜ ਕੱਢ ਕੇ ਖਾਂਦਾ। ਸਾਡਾ ਤੇ ਹਾਲ ਹੈ ਉਸ ਡੱਡੂ ਵਾਲਾ ਸਾਧ ਸੰਗਤ ਜੀ, ਜਿਹੜੇ ਇਹ ਮੋਹ ਮਾਇਆ ਦੇ ਚਿੱਕੜ ਵਿੱਚ ਅਸੀਂ, ਸਾਡਾ ਉਹ ਡੱਡੂ ਵਾਲਾ ਹਾਲ ਆ ਪਿਆ। ਅਸੀਂ ਰੱਬ ਦੇ ਪਿਆਰਾਂ ਦਾ ਵਿਰੋਧ ਕਰਦੇ ਹਾਂ। ਦੂਸਰੀ ਉਦਾਹਰਨ ਦਿੱਤੀ ਮਹਾਰਾਜ ਕਹਿੰਦੇ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨਸ਼ਾ। ਮੁਰਗਾਬੀ ਪਾਣੀ ਤੇ ਵੀ ਰਹਿੰਦੀ ਹੈ, ਆਕਾਸ਼ 'ਚ ਵੀ ਉੱਡ ਜਾਂਦੀ ਹੈ, ਉਹਦੇ ਖੰਭਾਂ ਵਿੱਚ ਤਸੀਰ ਹੁੰਦੀ ਹੈ। ਦੂਸਰਾ ਪੰਛੀ ਜਦੋਂ ਖੰਭ ਭਿੱਜ ਜਾਣ ਫੇਰ ਨਹੀਂ ਉੱਡ ਸਕਦਾ। ਸਾਧ ਸੰਗਤ, ਸਾਡੇ ਖੰਭ ਮਾਇਆ ਦੇ ਪਾਣੀ ਦੇ ਨਾਲ ਭਿੱਜੇ ਹੋਏ ਆ ਤੇ ਉਹ ਉਡਾਰੀ ਜਿਹੜੀ ਅਸੀਂ ਲਾ ਨਹੀਂ ਸਕਦੇ। ਕਿਤੇ ਸੰਸਾਰ ਤੋਂ ਜਾਣ ਦਾ ਵੇਲਾ ਆ ਜਾਵੇ, ਕੋਈ ਬਿਮਾਰੀ ਇੰਡੀਕੇਸ਼ਨ ਦੇ ਜੇ, ਸਾਡੀਆਂ ਫਿਰ ਚੀਕਾਂ ਨਿਕਲ ਜਾਂਦੀਆਂ ਵੀ ਅਸੀਂ ਜਾਣਾ ਨਹੀਂ। ਕਿਉਂ ਨਹੀਂ ਜਾਣਾ ਭਾਈ? ਸਮਾਂ ਆ ਗਿਆ, ਸੱਦਾ ਆ ਗਿਆ। ਮਹਾਰਾਜ ਕਹਿੰਦੇ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੇ।